ਕਿਵੇਂ ਬੂਟੇ ਬਾਈ?
ਉਹ ਕੀ ਹਾਲ ਆ ਰਾਜੂ?
ਹੋਰ ਸੱਟ ਹੈ?
ਹਾਂ, ਵਧੀਆ ਵਧੀਆ।
ਯਾਰ, ਕੀ ਹਾਲ ਚਾਲ ਹੈ ਤੇਰੇ?
ਬਾ ਵਧੀਆ। ਕਿਵੇਂ ਸੀ?
ਯਾਰ ਆਪਾਂ ਆਪਾਂ ਗਾਂ ਗੂੰ ਲੈਣੀ ਯਾਰ ਕੋਈ।
ਅੱਛਾ, ਕਿੰਨੇ ਦੁੱਧ ਚਾਹੀਦਾ?
ਦੁੱਧ ਹੋਵੇ ਦਸ ਕਿਲੋ ਹੋਵੇ, ਪੰਦਰਾਂ ਕਿਲੋ ਹੋਵੇ ਯਾਰ।
ਅੱਛਾ,
ਰੌਲਾ ਇਹ ਆ ਵੀ ਹੁਣ ਦੁੱਧ ਗਰਮੀ ਤਾਂ ਦੁੱਧ ਘੱਟ ਵਾਲਾ ਗਿਆ ਯਾਰ, ਹੁਣ ਤਾਂ ਜਵਾਕਾਂ ਬੁਰਾ ਹਾਲ ਹੁੰਦਾ, ਸਰਦਾ ਹੀ ਨਹੀਂਗਾ ਡੈਰੀ ਵਾਲੇ ਦੁੱਧ ਨਾਲ ਤਾਂ।
ਬੈੜ ਮੱਲਾ ਫਿਰ ਹੈਗੀ ਆ ਨਿਗਾਹ ਚ ਇੱਕ।
ਹਾਂ।
ਬਾਪੂ ਮੰਦਰਾ ਛੰਨਾ ਵਾਲਾ।
ਅੱਛਾ।
ਤੇ ਬਸ ਗਾਂ ਕੀ ਆ, ਹੈ ਵਪਾਰੀ ਹੈਗਾ।
ਅੱਛਾ।
ਤੇ ਬਸ ਮੰਨੇਗਾ ਗਾਂ ਨੂੰ ਤੂੰ ਖਰੀਦ।
ਨਹੀਂ ਉਹ ਠੱਗੀ ਠੁੱਗੀ ਬਾਜੇ ਇਹ।
ਉਹ ਠੱਗੀ ਯਾਰ, ਉਹ ਬੰਦਾ ਸਿਆਣਾ ਬਿਆਣਾ, ਉਹ ਤਾਂ ਲਿਆਉਂਦਾ ਰਹਿੰਦਾ ਵਹਿੜਾਂ ਆਸੇ ਪਾਸੇ, ਪੂਰਾ ਨਾ ਬੰਦਾ ਪੂਰਾ ਐ ਵਧੀਆ, ਚੰਗੀਆਂ ਵਹਿੜਾਂ ਲਿਆਉਂਦਾ, ਚੰਗੀਆਂ ਵੇਚਦਾ ਗਾ।
ਅੱਛਾ। ਕਿਤੇ ਐ ਨਾ ਹੋਵੇ ਮੈਨੂੰ ਘਰੇ ਗਾਂ ਦੇਈ ਜਾਣਾ ਵੀ ਠੱਗੀ ਮਰਵਾ ਕੇ ਆ ਗਿਆ।
ਉਹ ਮੈਂ ਹੈਗਾ, ਮੇਰੇ ਤੇ ਤਾਂ ਭਰੋਸਾ ਤੈਨੂੰ।
ਅੱਛਾ, ਆ ਤੇਰੇ ਤੇ ਭਰੋਸਾ ਹੋਰ ਕਿਤੇ ਹੁਣ ਦਿਖਾ ਲਿਆ, ਚੱਲ ਕੇ ਆ ਜਾ।
ਅਹ ਚੱਲ ਆ ਜਾ ਫਿਰ ਚੱਲੀਏ। ਆ ਜਾ ਆ ਜਾ, ਤੈਨੂੰ ਗਾਈਆਂ ਕੀ ਤੂੰ ਮੰਨੇਗਾ, ਹੀਰੇ ਨੇ ਹੀਰੇ।
ਕਦੇ ਹੋਰ ਨਾ ਠੱਗੀ ਠੁੱਗੀ ਮਰਵਾ ਦੀ। ਇਹ ਗਾਵਾਂ ਗੂਵਾਂ ਤਾਂ ਬਾਵਾ ਖੜੀਆਂ ਇੱਥੇ ਹੈ।
ਨਾ ਨਾ, ਤੂੰ ਤੂੰ ਗਾਈਆਂ ਚੈੱਕ ਕਰ, ਆਹਾ ਆਹਾ, ਤੇ ਇੱਕ ਆ ਵਹਿੜ ਬੈਠੀ ਆ ਤੇ ਆਕੇ ਨੂੰ ਠਾਉਣੇ ਆ।
ਹਾਂ। ਅੱਛਾ।
ਦੇਖ ਤੂੰ ਐਂ ਦੇਖ, ਆਹ ਵਹਿੜ ਦੇਖ ਲੈ, ਠੰਡੀ ਸੀਲ ਦੇਖ ਲੈ, ਜਿਵੇਂ ਭਾਵੇਂ ਜਵਾਕ ਹੱਥ ਫੇਰੀ ਜਾਣ ਯਾਰ।
ਹਾਂ ਹਾਂ ਨਹੀਂ ਹਾਂ ਉਹ- ਨਹੀਂ ਜੀ, ਕਿਉਂ ਤੂੰ ਥਾਂ ਥੁਣ ਕਿਵੇਂ ਯਾਰ ਭੋਲੇ ਆ?
ਥਾਣ ਤੂੰ ਪੂਰਾ ਲੈ, ਠੰਡੀ ਸੀਲ, ਪੋਲਾ ਮੁੱਠੀ ਵਾਲਾ ਥਾਣ ਲੈ।
ਹੈਂ? ਹਾਂ, ਉਹ ਸਾਫ਼ ਤਾਂ ਬਹੁਤ ਹੈਗੀ। ਕੀ ਰੇਟ ਰੂਟ ਊਟ ਹੈ ਇਹਦਾ?
ਹਾਂ, ਰੇਟ ਮੁੱਲ ਇਹਦਾ ਬਾਪੂ ਆਪਾਂ ਦੱਸ ਦਿੰਨੇ ਐਂਡ ਤੇ, ਤੂੰ ਇੱਥੇ ਬਹਿਣਾ ਦਾ ਦੇਖ ਰੀਝ ਨਾਲ।
ਹਾਂ ਹਾਂ, ਇਹ ਸੋਹਣੀ ਤਾਂ ਬਹੁਤ ਹੈ, ਸੁਨੱਖੀ ਬਹੁਤ।
ਲੈ ਚੈੱਕ ਕਰ ਤੂੰ ਬਹਿੜ ਤੁਰਦੀ ਤਰਦੀ ਦੇਖ।
ਹਾਂ, ਇਹ ਗਾਂ ਤਾਂ ਵਧੀਆ ਹੈ, ਇਹ ਲੇਵਲ ਉਹ ਠੀਕ ਹੈ।
ਹਾਂ, ਤੇ ਦੂਜੇ ਸੂਏ ਆ ਇਹ।
ਦੂਜਾ ਸੂਏ ਹੈ?
ਹਾਂ,
ਤੇ ਸੂਣ ਸੂਣ ਕਿੰਨਾ ਕੁ ਰਹਿੰਦੇ ਇਹਦੇ?
ਸੂਣ ਚ ਬਸ ਇਹ ਇੱਕ ਅੱਧੇ ਦਿਨ ਚ ਤਿਆਰ ਹੀ ਆ ਮੰਨ।
ਅੱਛਾ।
ਹਾਂ,
ਤੇ ਸੂਣ ਸੂਣ ਵੱਲ ਤਾਂ ਇੱਥੇ ਅਹ, ਇਹ ਦੁੱਧ ਦੁੱਧ ਕਿੰਨਾ ਕੁ ਸੀਗਾ ਪਿੱਛੇ ਸੂਏ?
ਦੁੱਧ ਇਹਨੇ ਨੂੰ ਐ ਦੇਖ ਲੈ ਯਾਰ, ਵੀਹ ਪਲੱਸ ਕੱਢਿਆ ਮੌਜ ਨਾਲ, ਐਤਕੀ ਜਾਊ ਪੱਚੀ ਛੱਬੀ ਦੇ ਨੇੜ।
ਅੱਛਾ। ਫੇਰ ਤਾਂ ਭਾਅ ਵੀ ਬਾਹਲਾ ਹੋਊ ਯਾਰ। ਹੈਂ?
ਭਾ ਕਾਹਦਾ ਇਹਦਾ? ਭਾ ਤਾਂ ਇਹਦਾ ਬਸ ਪਝੱਤਰ ਚ ਲੈਣ ਦੇਣੀ ਆ, ਜੇ ਘੱਟ ਦੁੱਧ ਵਾਲੀ ਦੇਖਣੀ ਆ ਉਹ ਦੇਖ ਲਾ।
ਹੈਂ? ਨਹੀਂ, ਪਝੱਤਰ ਕਿ ਦੇ ਦੋਗੇ?
ਹਾਂ, ਤੂੰ ਬੈੜ ਵੀ ਦੇਖ, ਸੁਨੱਖੀ ਪੂਰੀ, ਤੂੰ ਬੈੜ ਦੇਖ,
ਅੱਛਾ। ਬੈੜ ਤਾਂ ਸੋਹਣੀ ਹੈ। ਹਾਂ ਹਾਂ, ਬੈੜ ਤਾਂ ਬਥੇਰੀ ਸੋਹਣੀ ਹੈ। ਤੇ ਕੋਈ ਹੋਰ ਵੀ ਹੈਗੀ ਇੱਕ ਅੱਧੀ?
ਆਹ ਦੇਖ ਨਾਲ ਵਾਲੀ ਦੇਖ, ਇਹ ਵੀ ਦੂਜੇ ਸੂਏ ਆ।
ਹਾਂ, ਆ ਵੀ ਦੂਜੇ ਸੂਏ ਹੈ।
ਹਾਂ,
ਕਿੰਨੇ ਕੁ ਰਹੇ ਸੂਏ ਹੁਣ ਤੇ ਚ?
ਇਹ ਲੈ ਜੂ ਹਫਤੇ ਦੇ ਨੇੜ ਤੇੜ।
ਅੱਛਾ।
ਹਾਂ ਹਾਂ, ਐਚ ਐਫ ਨਸਲ ਦੀ ਆ, ਦੂਜੇ ਸੂਏ ਹੈਗੀ।
ਇਹ ਐਚ ਐਸ ਨਸਲ ਦੀ ਹੈ ਇਹ? ਠੀਕ ਹੈ।
ਤੇ ਜੇ ਰੇਟ ਇਹਦਾ ਕਰੇ ਬਹੱਤਰ ਮੰਗਦੇ ਆ।
ਬਹੱਤਰ ਹਜ਼ਾਰ ਆ।
ਹਾਂ, ਢਿੱਲਾ ਦੇਖ ਲੈ ਵਿੱਚ ਪਈਆਂ ਹਲੇ,
ਹਾਂ, ਕੱਦ ਕੁੱਦ ਤਾਂ ਵਧੀਆ ਦਾ।
ਕੱਦ ਦੇਖ ਤੂੰ, ਮੈਂ ਕਿਹਾ ਭਰਮੀ ਆ ਸਰੀਰ ਦੀ।
ਹਾਂ, ਇਹ ਸੈੱਟ ਆ ਕੰਮ ਪਸ਼ੂ ਦਾ ਯਾਰ ਤੇਰੇ ਤੇ ਸਾਰੇ ਪਸ਼ੂ ਵੀ ਲੱਗਦੇ ਮਤਲਬ ਬਾਈ ਰੱਖੇ ਵੇ।
ਹਾਂ ਹਾਂ, ਤੂੰ ਮੈਂ ਕਿਹਾ ਦੁੱਧ ਕਹਿਣਾ ਰਜਾ ਦੂ ਜਵਾਕਾਂ ਨੂੰ ਰਜਾ।
ਹਾਂ। ਅੱਛਾ।
ਹਾਂ
ਉਹ ਮੈਨੂੰ ਤਾਂ ਆਹੀ ਡਰ ਲੱਗਦਾ ਯਾਰ, ਲਿਆਏ ਵਾਲੇ ਬੰਦੇ ਤੋਂ ਪਸ਼ੂ ਲੇਤਾ ਹੋਵੇ ਹੈਂ, ਠੱਗੀ ਠੋਰੀ ਨਹੀਂ ਵੱਜਦੀ, ਹੋਰ ਤਾਂ ਕੀ ਹੁੰਦਾ ਹੈਗਾ।
ਹਾਂ, ਉਹੀ ਤਾਂ ਗੱਲ ਆ। ਬਾਕੀ ਤੂੰ ਸੁਣੇ ਹੀ ਹੂ ਬਾਪੂ ਯਾਰ ਲਿਆਉਂਦਾ ਪਸ਼ੂ,
ਹਾਂ, ਇਹ ਸੁਣਿਆ ਮੈਂ ਤੇ ਤਾਂ ਹੀ ਤੁਰਿਆ ਤੁਰਿਆ ਆ, ਉਹ ਨਾਂ ਲੈਤਾ ਬਾਬੇ ਦਾ।
ਚੰਗੀਆਂ ਵਹਿੜਾਂ ਵੇਚਦਾ।
ਹੋਰ ਵੀ ਹੈਗਾ ਪਸ਼ੂ ਕੋਈ?
ਇੱਕ ਵੈੜ ਤੂੰ ਐਂ ਦੇਖ ਲੈ, ਜੇ ਘੱਟ ਦੁੱਧ ਵਾਲੀ ਜਿਵੇਂ ਦਸ ਕ ਕਹਿੰਦਾ ਸੀ ਲੀਟਰ।
ਹਾਂ ਹਾਂ, ਇਹ ਵੀ ਚੱਲ ਜੂ।
ਆਹ ਚੈੱਕ ਕਰ ਲੈ।
ਹਾਂ, ਇਹ ਵੀ ਸੋਹਣੀ ਯਾਰ।
ਇਹਨੂੰ ਤੋੜ ਕੇ ਦਿਖਾਉਣਾ ਤੈਨੂੰ, ਬੈੜ ਲੈ ਫਿਰ।
ਹੋਰ ਬੱਗੀ ਬੱਗੀ ਪਈ ਆ ਹੈ।
ਲੈ, ਮੈਂ ਕਿਹਾ ਪੂਰੀ ਨਿਖਰਮੀ।
ਹਾਂ, ਰੰਗ ਰੂੰਗ ਵਧੀਆ ਤਾਂ ਕੂਲਾ ਕੂਲਾ ਹੀ ਪਈ ਆ ਪਸ਼ੂ।
ਹਾਂ,
ਆਹ ਗਾਂ ਕਿਵੇਂ ਐ?
ਇਹ ਵੈੜ ਸੂਈ ਵੀ ਆ।
ਅੱਛਾ।
ਇਹਦਾ ਯਾਰ ਬੱਚਾ ਮਰ ਗਿਆ ਸੀਗਾ।
ਅੱਛਾ।
ਤੇ ਉਦੋਂ ਬਾਅਦ ਹੁਣ ਇਹ ਦੇਖ ਲੈ ਵੀ ਦੁੱਧ ਕੱਢਦੀ ਐ ਇਸ ਟਾਈਮ ਦਸ ਕੁ ਲੀਟਰ।
ਠੀਕ ਹੈ।
ਤੇ ਬੱਤੀ ਹਜ਼ਾਰ ਦੀ ਲੈਣ ਦੇਣ ਆਪਾਂ ਕਰ ਦਾਂਗੇ ਇਹਦਾ।
ਨਹੀਂ ਠੀਕ ਹੈ, ਭਾਅ ਵੀ ਠੀਕ ਹੈ ਯਾਰ।
ਹਾਂ, ਜਿਵੇਂ ਹੁਣ ਤੂੰ ਦਸ ਕੁ ਲੀਟਰ ਕਹਿੰਦਾ ਸੀ, ਇਹ ਛੰਨਾ ਦੇਖ ਤੂੰ, ਬਾਪੂ ਕੋਲ ਤਿੰਨੇ ਵਹਿੜਾਂ ਜਿਹੜੀਆਂ ਤੈਨੂੰ ਦਿਖਾਈਆਂ ਟੌਪ ਦੀਆਂ ਨੇ।
ਹਾਂ ਬੂਟੇ। ਹਾਂ ਹਾਂ ਹਾਂ
ਨੰਬਰ ਲੈ ਬਾਪੂ ਦਾ, ਨੋਟ ਕਰ ਲਾ, ਲਾਲੀ ਜਾ ਕੇ ਘਰੇ।
ਹਾਂ। ਇਹ ਨਸਲ ਕਿਹੜੀ, ਇਹ ਨਸਲ ਉਸਲ ਕਿਹੜੀ ਹੈ ਬਈ?
ਅਠਾਨਵੇਂ। ਇਹ ayrshire ਹੈਗੀ, ਹੋ hf ਆ ਜਿਹੜੀ ਦਿਖਾਈ ਆ, ਇਧਰਲੀ ਵੀ hf ਚ ਆ ਗਈ।
ਠੀਕ ਹੈ। ਠੀਕ ਹੈ। ਆ ਵੀ ਅੱਛਾ ਜੀ ਆ ਗਈ।
ਹਾਂ, ਨੰਬਰ ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਬਾਈ ਦਾ ਨੰਬਰ ਨੰਬਰ ਕੀ ਹੈ? ਠੀਕ ਹੈ। ਬਾਈ ਦਾ ਨੰਬਰ ਆ ਗਿਆ ਤੁਹਾਡੇ ਕੋਲ। ਕਿਹੜੇ ਪਿੰਡ ਆਪਣਾ ਹੈ ਬਾਈ ਇਹ ਪੈਂਦਾ ਇਹ?
ਤੇ ਪਿੰਡ ਛੰਨਾ ਗੁਲਾਬ, ਨੇੜੇ ਭਦੌੜ ਤੇ ਜ਼ਿਲ੍ਹਾ ਬਰਨਾਲਾ ਪੈਂਦਾ।
ਨੀ- ਠੀਕ ਹੈ। ਬਾਈ ਪਸ਼ੂ ਲਿਆਉਂਦਾ ਪਹਿਲਾਂ, ਵਪਾਰ ਪਹਿਲਾਂ ਨਹੀਂ ਕਰਦਾ?
ਹਾਂ ਹਾਂ, ਵਪਾਰ ਕਰਦਾਗਾ ਤੇ ਠੰਡੀਆਂ ਸੀਲ ਦਾ ਕੋਈ ਅੰਤ ਨਹੀਂ, ਸਾਰੀਆਂ ਵਹਿੜਾਂ ਠੰਡੀਆਂ ਹੀ ਲਿਆਉਂਦਾ।
ਆਹ ਦੇਖ ਲਈਆਂ ਤੁਸੀਂ ਤਿੰਨੇ। ਆਪਾਂ ਨੂੰ ਇੱਕ ਇਹਨਾਂ ਚੋਂ ਗਾਂ ਆ ਗਈ ਪਸੰਦ, ਆਪਾਂ ਉਹ ਰੱਖ ਲੈਣੀ ਹੈ, ਠੀਕ ਹੈ ਨਾ? ਕਿਹੜਾ ਦੋ ਗਾਂ ਪਿੱਛੇ ਰਹਿ ਗਈਆਂ, ਉਹ ਤੁਸੀਂ ਲਿਜਾ ਸਕਦੇ ਆ। ਜੇ ਤੇਜ਼ੀ ਕਰ ਲਓ, ਕਿਹੜੀ ਮਰਜ਼ੀ ਲੈ ਜਾਓ, ਨਹੀਂ ਆਪਾਂ ਕੱਲ੍ਹ ਨੂੰ ਗਾਂ ਲੈ ਜਾਣੀ ਹੈ। ਬਾਈ ਆਪਾਂ ਇੱਕ ਗਾਂ ਲੈ ਲਈਏ ਚੋਂ, ਤੁਸੀਂ ਕਮੈਂਟ ਕਰਕੇ ਦੱਸਣਾ ਹੈ ਵੀ ਆਪਾਂ ਕਿਹੜੀ ਗਾਂ ਲੈਤੀ ਆਪਾਂ ਚੋਂ। ਪਸੰਦ ਕਰ ਲਈ ਗਾਂ ਆਪਾਂ। ਫਿਰ ਮਿਲਦੇ ਆ ਇੱਕ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ।
ਤੇ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ।